ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਕਿ Central Govt. ਯਾਨੀ ਕਿ ਕੇਂਦਰ ਸਰਕਾਰ ਆਪਣੇ ਸਰਕਾਰੀ ਕਰਮਚਾਰੀਆਂ, ਯਾਨੀ ਕਿ ਆਫੀਸਰ ਤੇ ਆਫੀਸ਼ੀਅਲ ਤੇ ਬੇਸਿਕ ਪੇ ਤੇ ਜਿਹੜੇ ਲੈ ਰਹੇ ਨੇ DA, ਤੇ ਸਰਕਾਰੀ ਜਿਹੜੇ ਪੈਨਸ਼ਨਰ ਹੈਗੇ ਨੇ, ਕੇਂਦਰ ਸਰਕਾਰ ਦੇ ਅੰਡਰ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਦੀ ਬੇਸਿਕ ਪੈਨਸ਼ਨ ਤੇ ਜੋ DR ਲੈਂਦੇ ਨੇ, ਉਹਨਾਂ ਦੇ ਵਿੱਚ ਸਾਲ ਵਿੱਚ ਦੋ ਵਾਰ ਵਾਧਾ ਕਰਦੀ ਹੈ। ਪਹਿਲਾ ਵਾਧਾ ਕੇਂਦਰੀ ਸਰਕਾਰ ਹੈ ਜਿਹੜਾ ਜਨਵਰੀ ਮਹੀਨੇ ਦੇ ਵਿੱਚ ਕਰਦੀ ਹੈ ਤੇ ਦੂਜਾ ਵਾਧਾ ਜੁਲਾਈ ਮਹੀਨੇ ਦੇ ਵਿੱਚ ਕਰਦੀ ਹੈ। ਸੋ ਹੁਣ ਵੀ ਕੇਂਦਰੀ ਸਰਕਾਰ ਨੇ ਜਿਹੜਾ ਹੈਗਾ, Central Govt. ਨੇ ਆਪਣੀ ਕੈਬਨਿਟ ਦੀ ਮੀਟਿੰਗ ਦੇ ਵਿੱਚ 2% DA ਵਧਾਉਣ ਦਾ ਫੈਸਲਾ ਕੀਤਾ। ਇਸ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ Central Govt. ਦੇ EMPLOYEE ਇਸ ਟਾਈਮ 53% DA, ਯਾਨੀ ਕਿ 53% DA ਜਿਹੜਾ ਹੈਗਾ ਕਰਮਚਾਰੀ 53% DA ਤੇ ਪੈਨਸ਼ਨਰ ਜਿਹੜਾ ਹੈਗਾ 53% DR, ਯਾਨੀ ਕਿ ਡੀਅਰਨੈਸ ਰਿਲੀਫ ਲੈ ਰਹੇ ਨੇ, ਤੇ ਉਹਨਾਂ ਦੇ ਵਿੱਚ ਜੋ ਕਿ 53% ਲੈ ਰਹੇ ਨੇ, ਹੁਣ ਵੱਧ ਕੇ ਜਿਹੜਾ ਹੈਗਾ 55% ਹੋ ਜਾਵੇਗਾ। ਪੰਜਾਬ ਸਰਕਾਰ, ਸੌਰੀ, Central Govt. ਦੇ ਜਿਹੜੇ EMPLOYEES ਹੈਗੇ ਨੇ, ਉਹਨਾਂ ਦੇ ਬੇਸਿਕ ਪੇ ਤੇ ਜਿਹੜਾ ਹੈਗਾ 53% DA calculate ਕੀਤਾ ਜਾਂਦਾ ਸੀ, ਜੋ ਕਿ ਹੁਣ 55% ਕੀਤਾ ਜਾਊਗਾ, ਜਿਹਨੂੰ ਕਹਿੰਦੇ ਆ ਕਿ ਮਹਿੰਗਾਈ ਭੱਤਾ। ਤੇ DA ਨੇ DR ਦੀ ਜਿਹੜੀ ਫੁੱਲ ਫਾਰਮ ਹੈਗੀ ਹੈ ਜੀ ਡੀਅਰਨੈਸ ਰਿਲੀਫ, ਜਿਹਨੂੰ ਪੰਜਾਬੀ ਵਿੱਚ ਆਪਾਂ ਕਹਿ ਸਕਦੇ ਕਿ ਮਹਿੰਗਾਈ ਰਾਹਤ। ਸੋ ਆਪਾਂ ਗੱਲ ਕਰ ਲਈਏ ਜੀ ਹੁਣ ਇਹ ਜਿਹੜਾ ਹੈਗਾ ਅੱਗੇ ਇਹ ਕਿਸ ਡੇਟ ਤੋਂ ਇਫੈਕਟਿਵ ਹੋਊਗਾ। ਜੋ Central Govt. ਨੇ ਫੈਸਲਾ ਕੀਤਾ 2% DA ਤੇ DR ਵਧਾਉਣ ਦਾ, ਇਹ ਫੈਸਲਾ ਕੀਤਾ ਜੀ ਜਨਵਰੀ 2025 ਤੋਂ, ਯਾਨੀ ਕਿ 1/1/2025 ਤੋਂ Central Govt. ਦੇ EMPLOYEE 55% DA ਤੇ ਪੈਨਸ਼ਨਰ ਜਿਹੜੇ DR ਹੈ ਜਿਹੜਾ ਆਪਣਾ ਲੈ ਸਕਣਗੇ। ਤੇ ਇਹਦਾ ਜਿਹੜਾ ਹੈਗਾ ਜਨਵਰੀ, ਫਰਵਰੀ ਤੇ ਮਾਰਚ ਮਹੀਨੇ ਦਾ ਏਰੀਅਰ ਆ ਜਿਹੜਾ ਹੈਗਾ ਬਕਾਇਆ ਵੀ DA ਦਾ ਜਿਹੜਾ ਹੈਗਾ ਕੇਂਦਰ ਸਰਕਾਰ ਦੇ ਕਰਮਚਾਰੀਆਂ ਨੂੰ ਦਿੱਤਾ ਜਾਵੇਗਾ। ਸੋ Central Govt. ਦੇ EMPLOYEES ਤੇ ਪੈਨਸ਼ਨਰ ਹੁਣ 55% DA ਤੇ DR ਜਿਹੜਾ ਹੈਗਾ ਲੈ ਸਕਣਗੇ। ਸੋ ਗੱਲ ਕਰ ਲਈਏ ਪੰਜਾਬ ਗਵਰਨਮੈਂਟ ਦੇ EMPLOYEE ਦੀ। ਪੰਜਾਬ ਗਵਰਨਮੈਂਟ ਦੇ EMPLOYEE ਜਿਹੜੇ ਹੈਗੇ ਆ, ਪੈਨਸ਼ਨਰਸ ਹੈਗੇ ਨੇ, ਇਸ ਟਾਈਮ 42% DA ਤੇ DR ਹੈ ਜਿਹੜਾ ਲੈ ਰਹੇ ਨੇ, ਜੋ ਕਿ 11% ਪਿੱਛੇ ਚੱਲ ਰਹੇ ਸੀ। ਹੁਣ ਜੋ 2% ਵਾਧਾ Central Govt. ਨੇ ਕਰਤਾ ਤੇ ਹੁਣ 2% ਹੋਰ ਪਿੱਛੇ ਹੋ ਗਏ ਨੇ। ਪੰਜਾਬ ਗਵਰਨਮੈਂਟ ਦੇ ਮੁਲਾਜ਼ਮ ਹੁਣ 13% ਕੇਂਦਰ ਸਰਕਾਰ ਦੇ ਮੁਲਾਜ਼ਮਾਂ ਤੋਂ ਪਿੱਛੇ ਚੱਲ ਰਹੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਕਿ ਆਪਣੇ ਮੁਲਾਜ਼ਮਾਂ ਨੂੰ ਕਿੰਨੇ ਕਦੋਂ DA ਜਿਹੜਾ ਹੈਗਾ ਜਿਹੜਾ ਇਨਕਰੀਜ਼ ਕਰਦੀ ਹੈ, ਕਦੋਂ DA ਜਿਹੜਾ ਹੈਗਾ ਕਿੰਨੇ ਪਰਸੈਂਟ ਇਨਕਰੀਜ਼ ਕਰਦੀ ਹੈ। ਸੋ ਮਿਲਦੇ ਆ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। Thank you.